ਨਿੱਤ ਬਾਲਦੇ ਆ ਤੀਲੀ ਜਿਹੜੇ ਫਿਰਦੇ ਨੇ ਇੱਥੇ ਭਾਂਬੜ ਮਚਾਉਣ ਨੂੰ। ਸਭ ਚਾਲਾਂ ਨੇ ਯਾਰੋ ਬਹੁਤ ਕੋਝੀਆਂ ਓਏ ਹਿੰਦੂ ਸਿੱਖ ਨੂੰ ਲੜਾਉਣ ਨੂੰ। ਭੀੜ ਬਣੀ ਆ ਜਦੋਂ ਵੀ ਜੰਜੂ ਉੱਤੇ, ਬਚਾਉਣ ਲਈ ਆ ਆਇਆ ਗਾਤਰਾ। ਔਰੰਗਜ਼ੇਬ ਅੱਗੇ ਦੱਸੋ ਕਿਉਂ ਨਾ ਕੱਢ ਲਈ ਇਹਨਾਂ ਨੇ ਲਲਕਾਰ ਯਾਤਰਾ। ਘੱਲੂਘਾਰੇ ਵਾਲਾ ਦਿਨ ਨਾ ਲੰਘਾ ਲਿਓ ਸਿੰਘੋ ਕਿਤੇ ਘਰੇ ਹੀ ਸੁੱਤਿਆਂ। ਮੈਂ ਸੁਣਿਆ ਕਿਸੇ ਤੋਂ 6 ਜੂਨ ਨੂੰ ਓਏ ਲੱਡੂ ਵੰਡਣੇ ਨੇ ਕੁੱਤਿਆਂ। ਮੈਂ ਸੁਣਿਆ ਕਿਸੇ ਤੋਂ 6 ਜੂਨ ਨੂੰ ਓਏ ਲੱਡੂ ਵੰਡਣੇ ਨੇ ਕੁੱਤਿਆਂ। ਨਾਮ ਸ਼ਿਵਜੀ ਦਾ ਲੈ ਕੇ ਟੌਟੀ ਕਰਦੇ ਸਭ ਸਰਕਾਰੀ ਦੱਲਿਆ। ਉਹ ਸਾਡੇ ਜ਼ਖਮਾਂ ਤੇ ਲੂਣ ਕਾਹਤੋਂ ਭੁੱਕਦੇ ਓਏ, ਤਾਂ ਪਹਿਲਾਂ ਹੀ ਅੱਲਿਆ। ਇਹਨਾਂ ਦਿਨਾਂ 'ਚ ਨਾ ਜਾਈਏ ਦਰਬਾਰ ਸਾਹਿਬ, ਲੱਖ ਆ ਬਹਾਨੇ ਬੁਣਦੇ। ਜਲ ਲਾਲ ਹੋਇਆ ਦਿਸਦਾ ਏ ਖੂਨ ਨਾਲ, ਤੋਪਾਂ ਦੇ ਖੜਾਕ ਸੁਣਦੇ। ਹੌਲ ਪੈਂਦੇ ਨੇ ਕਲੇਜਿਆਂ ਨੂੰ ਲੋਕੋ ਤਖਤ ਵੱਲ ਪੈਰ ਪੁੱਟਿਆਂ। ਮੈਂ ਸੁਣਿਆ ਕਿਸੇ ਤੋਂ 6 ਜੂਨ ਨੂੰ ਓਏ ਲੱਡੂ ਵੰਡਣੇ ਨੇ ਕੁੱਤਿਆਂ। ਮੈਂ ਸੁਣਿਆ ਕਿਸੇ ਤੋਂ 6 ਜੂਨ ਨੂੰ ਓਏ ਲੱਡੂ ਵੰਡਣੇ ਨੇ ਕੁੱਤਿਆਂ। ਪਰਕਰਮਾ ਚ ਮਾਵਾਂ ਲਾਸ਼ਾਂ ਬਣੀਆਂ ਓਏ, ਬੱਚੇ ਦਿਸਦੇ ਵਿਲਕਦੇ। ਫਰਸ਼ਾਂ ਤੇ ਖੂਨ ਦਿਸੇ ਡੁੱਲਿਆ ਤੇ ਲੱਗੇ ਪੈਰ ਨੇ ਤਿਲਕਦੇ। ਰਾਖੀ ਕਰਦਿਆਂ ਤੂੰਬਾ ਤੂੰਬਾ ਹੋ ਗਏ, ਉਹ ਸਾਡੇ ਹੀ ਪਿਓ ਤੇ ਵੀਰ ਸੀ। ਗੋਲੇ ਵੱਜੇ ਨਹੀਂ ਸੀ ਉਦੋਂ ਯਾਰੋ ਇੱਟਾਂ ਨੂੰ, ਉਹ ਛੇਵੇਂ ਗੁਰਾਂ ਦਾ ਸਰੀਰ ਸੀ। ਸੌਖਾ ਤੁਰਨਾ ਨੀ ਮੋਢਿਆਂ ਦੇ ਉੱਤੇ 84 ਵਾਲਾ ਭਾਰ ਚੁੱਕਿਆਂ। ਮੈਂ ਸੁਣਿਆ ਕਿਸੇ ਤੋਂ 6 ਜੂਨ ਨੂੰ ਓਏ ਲੱਡੂ ਵੰਡਣੇ ਨੇ ਕੁੱਤਿਆਂ। ਮੈਂ ਸੁਣਿਆ ਕਿਸੇ ਤੋਂ 6 ਜੂਨ ਨੂੰ ਓਏ ਲੱਡੂ ਵੰਡਣੇ ਨੇ ਕੁੱਤਿਆਂ।